ਤੇ ਲੋ ਜੀ ਬਾਈ, ਆਪਾਂ ਦੇਣ ਲੱਗੇ ਹਾਂ ਡਿਲੀਵਰੀ ਟਰੈਕਟਰ ਦੀ। ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ ਬਾਈ ਇਹਨਾਂ ਨੂੰ ਟਰੈਕਟਰ ਦੀਆਂ ਜੀ। ਤੇ ਲੋ ਜੀ ਬਾਈ, ਆਪਾਂ ਤੁਹਾਡੀ ਕਰਾਉਂਦੇ ਹਾਂ ਮੁਲਾਕਾਤ ਜਿਨ੍ਹਾਂ ਨੇ ਟਰੈਕਟਰ ਲਿਆ। ਤੇ ਪਹਿਲਾਂ ਮਿਲਾਉਂਦੇ ਹਾਂ ਮਾਮਾ ਜੀ ਨਾਲ। ਹੋਰ ਮਾਮਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤਰ, ਸਤਿ ਸ਼੍ਰੀ ਅਕਾਲ।
ਹੋਰ ਠੀਕ ਆ ਜੀ?
ਐਨ ਮੌਜਾਂ ਹੁੰਦੀਆਂ।
ਟਰੈਕਟਰ ਦੇਤਾ ਹੋਰ ਇੱਕ?
ਟਰੈਕਟਰ ਦੇਤਾ। ਤੇਰਾ ਚੈਨਲ ਦੇਖਣ ਵਾਲੇ ਸਾਰਿਆਂ ਨੂੰ, ਛੋਟਿਆਂ ਨੂੰ ਪਿਆਰ, ਬਰਾਬਰ ਦੇ ਨੂੰ ਸਤਿ ਸ਼੍ਰੀ ਅਕਾਲ, ਜ਼ਿਆਦਾ ਬੜਿਆਂ ਨੂੰ ਗੋਡੀ ਹੱਥ।
ਠੀਕ ਹੈ ਜੀ, ਠੀਕ ਹੈ ਜੀ,
ਮਹਾਰਾਜ ਕਿਰਪਾ ਰੱਖੇ ਸਾਰਿਆਂ ਤੇ।
ਠੀਕ ਹੈ ਜੀ, ਠੀਕ ਹੈ ਜੀ।
ਟਰੈਕਟਰ ਦੇਤਾ ਅੱਜ ਆਪਾਂ ਨੇ, ਬਾਈ ਨੂੰ ਦਿੱਤਾ ਆਪਾਂ ਨੇ।
ਆਜੋ ਬਾਈ, ਮਾੜਾ ਨੇੜੇ ਨੂੰ ਆਜੋ ਜੀ।
ਆਜੋ ਵੀਰ ਜੀ। ਬਾਈ ਨੂੰ ਡੀਲ ਕਰਕੇ ਬੜਾ ਵਧੀਆ ਲੱਗਿਆ।
ਠੀਕ ਹੈ ਜੀ।
ਇਹ ਨਹੀਂ ਵਧੀਆ ਲੱਗਿਆ ਵੀ ਟਰੈਕਟਰ ਆਪਾਂ ਨੇ ਮਹਿੰਗਾ ਦੇਤਾ ਇਹਨਾਂ ਨੂੰ, ਲਿਆ ਇਹਨਾਂ ਸਸਤਾ ਹੀ ਹੈ, ਪਰ ਉਹ ਜਿਹੜੇ ਸਾਨੂੰ ਤਕਲੀਫ ਪੂਰਾ ਨਹੀਂ ਹੋਣ ਦਿੱਤੀ ਵੀ ਸਸਤਾ ਲਿਆ ਮਹਿੰਗਾ ਲਿਆ, ਪਿਆਰ ਤਰੀਕੇ ਨਾਲ ਸਾਡੇ ਹੌਲੀ ਤੇ ਗੱਡੀ ਲਾ ਦਾ ਬੰਦੇ।
ਹਾਂ ਹਾਂ, ਠੀਕ ਆ, ਠੀਕ ਹੈ ਜੀ ਗੱਲ।
ਇਹ ਸਾਨੂੰ ਵਧੀਆ ਲੱਗਿਆ ਕੁੱਲ ਮਿਲਾ ਕੇ। ਟਰੈਕਟਰ ਦੇ ਕੇ ਚਾਅ ਹੈ ਮਨ ਨੂੰ, ਇਹ ਨਹੀਂ ਗੱਲ।
ਹਾਂਜੀ ਹਾਂਜੀ ਹਾਂਜੀ,
ਬੜੇ ਪਿਆਰ ਨਾਲ ਸੌਦਾ ਹੋਇਆ। ਇੱਕ ਵਾਰ ਬਾਈ ਦੇ ਘਰੇ ਵੀ ਗਏ ਸੀਗੇ ਤੇ ਬਾਈ ਨੂੰ ਤਾਂ ਆਪਣਾ ਹਰਾ ਸਵਰਾਜ ਕੱਟਿਆ।
ਠੀਕ ਹੈ ਜੀ। ਹਰਾ ਸਵਰਾਜ, ਠੀਕ ਆ, ਉਹ ਖੜਾ, ਉਹ ਉਹਦੇ ਬਾਰੇ ਵੀ ਦਿੰਨੇ ਜਾਣਕਾਰੀ ਤੁਹਾਨੂੰ।
ਹਾਂ, ਬਾਈ ਨਾਲ ਕੋਈ ਗੱਲਬਾਤ। ਹਾਂਜੀ ਹਾਂ ਬਾਈ, ਟਰੈਕਟਰ ਦੱਸੋ ਕਿਵੇਂ ਮੂਡ ਬਣ ਗਿਆ ਜੀ ਫਿਰ?
ਬਸ ਟਰੈਕਟਰ ਦਾ ਅਸੀਂ ਤਾਂ ਗੱਡੀ ਲੈਣ ਆਏ ਸੀਗੇ ਵੈਸੇ ਤਾਂ, ਮੈਂ ਗੱਡੀ ਲੈਣ ਆਏ, ਫਿਰ ਟਰੈਕਟਰ ਦਾ ਮੂਡ ਬਣ ਗਿਆ।
ਅੱਛਾ, ਇਹ ਤਾਂ ਡਬਲ ਵਧਾਈਆਂ ਹੋ ਗਈਆਂ।
ਬਾਈ ਨੇ ਤਕਰੀਬਨ ਗੱਡੀ, ਬੁਲਟ, ਟਰੈਕਟਰ ਇਕੱਠੇ ਹੀ
ਹਾਂਜੀ ਹਾਂਜੀ,
ਸਾਰਾ ਕੁਝ ਲੈ ਲਿਆ।
ਲੈ ਲਏ, ਇਕੱਠੇ ਹੀ ਲੈ ਲਏ।
ਤਕਰੀਬਨ ਹਾਂ
ਮਹਾਰਾਜ ਦੀ ਕਿਰਪਾ ਹੈ, ਮਹਾਰਾਜ ਕਿਰਪਾ ਰੱਖੇ ਏਦਾਂ ਹੀ ਸਹੀ।
ਹਾਂਜੀ,
ਟਰੈਕਟਰ ਮੈਂ ਲਿਆ, ਜਾਣੀ ਗੱਡੀ ਬੇਟੀ ਨੂੰ ਲੈ ਕੇ ਦਿੱਤੀ ਆ,
ਠੀਕ ਹੈ ਜੀ,
ਅੱਛਾ,
ਬੁਲਟ ਮੁੰਡੇ ਨੇ ਲਿਆ।
ਠੀਕ ਹੈ ਜੀ।
ਬਸ ਤੁਸੀਂ ਟਰੈਕਟਰ ਚਲਾਉਣਾ, ਬੇਟੀ ਨੇ ਗੱਡੀ ਚਲਾਉਣੀ ਹੈ।
ਮੈਂ ਤਾਂ ਹਾਂ, ਮੈਂ ਤਾਂ ਟਰੈਕਟਰ ਵਾਲਾ ਜਾਣੀ ਲੈ ਕੇ ਇਹਨਾਂ ਨੇ ਦਿੱਤਾ ਮੈਨੂੰ, ਮੈਂ
ਬਾਈ ਨੇ ਟਰੈਕਟਰ ਚਲਾਉਣਾ।
ਅੱਛਾ ਹਾਂਜੀ,
ਮੈਂ ਨਹੀਂ ਲਿਆ ਹੈਗਾ ਇਹ। ਇਹੀ ਨਹੀਂ ਮੰਨਿਆ, ਮੈਂ ਤਾਂ ਕਹਿੰਦਾ ਤਾ ਵੀ ਮੈਂ ਤਾਂ ਉਹਨੂੰ ਹੀ ਮੋਡੀਫਾਈ ਕਰਾਉਣਾ ਸੀਗਾ।
ਉਹ ਲੈਤਾ ਵੀ ਉਹ ਰਿਟਾਇਰਮੈਂਟ ਨਾਲ ਮੰਗ ਲੈਣਾ ਵੀ ਕਿਸੇ ਕੰਮ ਛੱਡ ਨਾ ਦੇਣ, ਤਾਂ ਲੈਤਾ ਵੀ ਹੁਣ ਦਸ ਸਾਲ ਲਾਉਣਗੇ ਹੋਰ ਤਾਂ
ਹਾਂਜੀ, ਨਹੀਂ ਚਲੋ ਬਸ
ਹਾਂ, ਸਹੀ ਗੱਲ ਹੈ, ਸਹੀ ਗੱਲ
ਹੈਨਾ।
ਇੰਨਾ ਕੁ ਤਾਂ ਲਾ ਲੈਣਗੇ।
ਹੈ ਜੀ। ਨਾਲੇ ਉਧਰ ਬਾਈ ਦੇ ਏਰੀਆ ਆਪਣੇ ਟਰੈਕਟਰ ਵੀ ਵਧੀਆ ਗਏ ਵੇ ਨੇ ਜੀ।
ਵਧੀਆ ਗਏ ਹੁਣ। ਇੱਕ ਏਰੀਆ ਬੜਾ ਵਧੀਆ ਹੈ।
ਰਸੀਦ ਪਰ ਉਧਰ ਏਰੀਆ ਆਪਣੇ ਟਰੈਕਟਰ ਗਈ ਨੇ।
ਹਾਂ, ਜਿਹੜਾ ਹਿਸਾਬ ਕਿਤਾਬ ਹੈ ਨਾ ਬਾਈ ਦਾ, ਤੁਹਾਡਾ ਸਾਰਾ ਏਰੀਆ ਜੀ ਪੈਰੋਂ ਮਾਜਰੇ ਤੋਂ ਲੈ ਕੇ ਸਟਾਰਟ ਹੋ ਜਾਂਦਾ ਕੰਮ।
ਹਾਂਜੀ, ਮੇਰੇ ਸਾਹਮਣੇ ਇਧਰ ਆਪਣੇ ਰਸੀਦ ਪਰ ਬੰਨ ਦੇ ਨਾਲ ਨਾਲ ਆਪਣੇ ਚਾਰ ਪੰਜ ਟਰੈਕਟਰ ਹੈਗੇ ਨੇ।
ਹਾਂ ਹਾਂ, ਬੜੇ ਘੈਂਟ ਬੰਦੇ ਨੇ ਜੀ, ਮੰਨਣਾ ਪਊ ਕੋਈ ਗੱਲ ਨੂੰ ਇਹਨੂੰ।
ਕਿਆ ਨਾਮ ਬਾਈ ਦਾ? ਕਾਲੇ ਬਾਈ ਨਾਲ ਕੋਲ ਇੱਕ ਮੁੰਡਾ ਬਾਈ ਆਪਣਾ ਪਹਿਲਾਂ ਲੈ।
ਕਾਲਾ ਬਾਈ ਦੂਏ ਨੂੰ ਛੋਟਾ ਕਹਿ ਦਿੰਦੇ ਆ।
ਹਾਂਜੀ,
ਹਾਂ, ਛੋਟੇ ਕੋਲ ਕਾਲੇ ਕੋਲ
ਹਾਂ ਹਾਂ, ਉਹ ਬੰਨ ਤੇ ਬੈਠੇ ਰਸੀਦਪੁਰ ਵਾਲੇ ਬਾਈ ਉਹਨੇ।
ਠੀਕ ਆ, ਹਾਂਜੀ ਹਾਂਜੀ
ਹਾਂ ਬਾਈ ਜੀ, ਕਿਹੜੇ ਤੁਹਾਡੇ ਸਾਹਮਣੇ ਸਿਫਤ ਦੀ ਵੀ ਗੱਲ ਹੈ ਵਾਕਈ, ਮਤਲਬ ਜਿੰਨੇ ਟਰੈਕਟਰ ਦਿੱਤੇ ਆਪਾਂ ਹਿਸਾਬ ਕਿਤਾਬ ਇੰਨਾ ਕੁ ਘੈਂਟ ਦਾ ਗੱਲ ਸਾਰਾ ਹਿਸਾਬ ਕਿਤਾਬ ਇਹ ਵੀ ਨਹੀਂ ਵੀ ਮਤਲਬ ਪੈਸੇ ਜਦੇ ਹੋ ਗਏ।
ਨਹੀਂ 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 ਤੁਹਾਨੂੰ
ਜੇ ਬੰਦੇ ਨੇ ਹਫ਼ਤੇ ਨੂੰ ਕਹਿ ਅਗਲਾ ਛੇਵੇਂ ਦਿਨ ਆਉਂਦਾ, ਜਿਹਨੇ ਪੰਦਰਾਂ ਦਿਨ ਨੂੰ ਕੋਈ ਅਗਲਾ ਬਾਰ੍ਹਵੇਂ ਦਿਨ ਆ ਕੇ ਪੇਮੈਂਟ ਹਿਸਾਬ ਕਿਤਾਬ ਸਿੱਧਾ ਕਰਕੇ ਫੋਨ ਕਰਦੇ, ਅਗਲਾ ਫੋਨ ਚੱਕਦਾ।
ਹਾਂਜੀ,
ਇਹੀ ਗੱਲਾਂ ਹੁੰਦੀਆਂ ਨੇ।
ਬਸ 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 ਉਹੀ ਗੱਲ ਹੈ ਜੀ।
ਵਿੱਚ ਇੱਕ ਦੋ ਬੰਦੇ ਹੋਰ ਵੀ ਹੈਗੇ ਨੇ, ਅਗਲਾ ਸੁਣ ਲੈਂਦਾ, ਫਿਰ ਗੱਲ ਬੜੀ ਹੋ ਜਾਂਦੀ ਹੈ। ਇੱਕ ਦੋ ਬੰਦਾ ਕੋਲ ਹੋ ਕੇ ਟਰੈਕਟਰ ਗਏ ਨੂੰ ਤਿੰਨ ਤਿੰਨ ਸਾਲ ਹੋ ਗਏ, ਕਿਸੇ ਕਹਿੰਦੇ ਪੰਦਰਾਂ ਹਜ਼ਾਰ, ਕਿਸੇ ਕਹਿੰਦੇ ਬਾਰਾਂ ਹਜ਼ਾਰ, ਉਹ ਫਿਰ ਅਗਲਾ ਬਾਰਾਂ ਹਜ਼ਾਰ ਰੁਪਈਏ ਨਹੀਂ ਸਮਝਦਾ ਵੀ ਇਹਨਾਂ ਨੂੰ ਪੈਸੇ ਦੇਣੇ ਆ ਆਪਾਂ ਨੂੰ।
ਬਿਲਕੁਲ ਜੀ, ਬਿਲਕੁਲ।
ਫੋਨ ਨਹੀਂ ਚੱਕਣਾ, ਜੇ ਕਿਤੇ ਨੰਬਰ ਬਦਲ ਕੇ ਫੋਨ ਕਰ ਲਿਆ, ਬਾਈ ਤੇਰੇ ਕੋਲ ਦਸ ਮਿੰਟ ਚ ਆਏਗਾ, ਉਹ ਦਸ ਮਿੰਟ ਨਹੀਂ ਆਏ, ਤਿੰਨ ਸਾਲ ਲੰਘ ਗਏ। ਬਸ
ਪਰ ਆਪਾਂ ਤਾਂ ਟਰੈਕਟਰ ਲੈਣ ਤੋਂ ਪਹਿਲਾਂ
ਤੁਹਾਡੀ ਤਾਂ ਪੇਮੈਂਟ ਪਹਿਲਾਂ ਆ ਗਈ, ਤੁਹਾਡੀ ਪੇਮੈਂਟ ਪਹਿਲਾਂ ਆ ਗਈ, ਮੰਨਣਾ ਪਊਗਾ।
ਹਲੇ ਟਰੈਕਟਰ ਤੁਹਾਡੇ ਕੋਲੇ ਹੈ।
ਹਾਂਜੀ ਹਾਂ, ਪਹਿਲਾਂ ਪੇਮੈਂਟ ਪਹਿਲਾਂ ਆ ਗਈ ਸਾਰੀ।
ਠੀਕ ਹੈ ਜੀ,
ਹਾਂ, ਬਹੁਤ ਮਹਾਰਾਜ ਦੀ ਕਿਰਪਾ ਕਰੀ।
ਠੀਕ ਹੈ ਜੀ।
ਤੇ ਬਾਕੀ ਬਾਈ ਉਹਨਾਂ ਨਾਲ ਕਰ ਗੱਲ ਪਤਾ ਪੁਰਾਣੇ ਟਰੈਕਟਰ ਬਾਰੇ ਪੁੱਛੋ ਕੀ ਕਹਿੰਦੇ ਨੇ।
ਤੀਹ ਸੱਠ ਦਾ ਤਾਂ ਉਹਦੇ ਨਾਲ ਅੰਕਲ ਜੀ ਇਹਨਾਂ ਨੇ ਬਹੁਤ ਸਿਫਤਾਂ ਕਰੀਆਂ ਹੋਈਆਂ, ਪਰ ਉਹ ਸਿਫਤਾਂ ਆਪਾਂ ਹੁਣ ਵੀਡੀਓ ਅੰਕਲ ਨੇ ਮੂੰਹ ਸੁਣੇ, ਅਸੀਂ ਕਰੀਆਂ ਬਾਅਦ ਚ ਸਾਡਾ ਮੰਨਣਾ ਨਹੀਂ ਕਿਸੇ ਨੇ, ਆਪਾਂ ਨੂੰ ਕਹਿਣਾ ਵੀ ਵੀ ਪਤਾ ਨਹੀਂ ਝੂਠੇ ਬੋਲਦੇ ਏਜੰਸੀ ਵਾਲੇ।
ਤੀਹ ਸੱਠ ਪਚਵੰਜਾ ਲੈਣ ਆਏ ਸੀਗੇ। ਹਾਂਜੀ, ਸਹੀ ਗੱਲ ਹੈ। ਨਹੀਂ, ਜਿਹੜਾ ਪੁਰਾਣਾ ਟਰੈਕਟਰ ਬਾਈ ਉਹਨਾਂ ਵਾਲਾ, ਇੱਕ ਟਰੈਕਟਰ ਇੱਕ ਬੰਦੇ ਕੋਲੇ ਜਾਣਾ, ਇੱਕ ਨੇ ਲੈ ਕੇ ਜਾਣਾ।
ਹਾਂਜੀ, ਅੱਛਾ ਜੀ, ਹਾਂ, ਇੱਕ ਨੇ ਲੈ ਕੇ ਜਾਣਾ।
ਇਹ ਟਰੈਕਟਰ ਵਾਕਈ ਸਿਫਤਾਂ ਦੇ ਕਾਬਲ ਹੈ, ਗੱਲ ਮੰਨਣੀ ਪਊਗੀ।
ਠੀਕ ਹੈ ਜੀ।
ਜਿਹੜੇ ਕੋਲ ਉਹ 'ਚ ਨੇ ਮੇਰੇ ਖਿਆਲ ਸ਼ਾਇਦ ਦੋ ਹਜ਼ਾਰ ਦਸ ਮਾਡਲ ਚ ਵੀ ਨਾ ਹੋਣ ਕਿਸੇ ਸਵਰਾਜ।
ਸਵਰਾਜ 'ਚ। ਅੱਛਾ,
ਮਤਲਬ ਟਰੈਕਟਰ ਜਿਹਨੇ ਵੀ ਲੈ ਕੇ ਜਾਣਾ ਨਾ,
ਹੁਣ ਸਾਡਾ
ਹਾਂਜੀ।
ਉਹ ਸਾਡੇ ਸੰਪਰਕ 'ਚ ਆ ਜਾਵੇ, ਮੈਂ ਗਰੰਟੀ ਦਊਂਗਾ ਲਿਖ ਕੇ ਇੰਜਣ ਦੀ, ਗੇਅਰ ਦੀ, ਲਿਫਟ ਪੰਪ ਦੀ, ਲਿਫਟ ਦੀ, ਤਕਰੀਬਨ ਪੂਰੇ ਟਰੈਕਟਰ ਦੀ, ਲਾਈਟਾਂ ਤੋਂ ਲੈ ਕੇ ਪਿੱਛੇ ਹੁੱਕ ਤੱਕ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਸਾਰੇ ਕਹੇ ਦੀ। ਠੀਕ ਹੈ ਜੀ। ਦਿਖਾ ਦਈਏ ਮੈਂ ਟਰੈਕਟਰ? ਆ ਜਾਓ।
ਹਾਂ, ਦਿਖਾਓ ਦਿਖਾਓ।
ਆਹ ਟਰੈਕਟਰ ਆਇਆ ਬਾਈ ਵਿੱਚ, ਹਰੇ ਰੰਗ ਵਾਲਾ ਸਵਰਾਜ ਹੈ ਜੀ ਇਹ। ਤੇ ਬਾਈ ਇਹਦਾ ਮਾਡਲ ਵਗੈਰਾ ਦੱਸਿਓ ਕਿਹੜਾ ਜੀ?
ਮਾਡਲ ਸ਼ਾਇਦ ਇਕਿਆਸੀ ਜਾਂ ਬਿਆਸੀ ਹੈ।
ਬਿਆਸੀ ਮਾਡਲ ਹੈ। ਚਲੋ ਬਿਆ ਠੀਕ ਹੈ, ਇਕਿਆਸੀ ਬਿਆਸੀ ਮਾਡਲ ਬਾਈ ਦੋਨਾਂ 'ਚ ਇੱਕ ਹੋ ਸਕਦਾ।
ਹਾਂ, ਇਕਿਆਸੀ, ਪਤਾ ਨਹੀਂ ਬਿਆਸੀ, ਕੁਛ ਏਦਾਂ ਹੀ ਹੈ।
ਤੇ ਨੰਬਰ ਇਹਦਾ ਕਿੱਥੇ ਦਾ ਜੀ?
ਅੰਮ੍ਰਿਤਸਰ ਦਾ ਪੀ ਬੀ ਏ ਅਠਾਸੀ ਉਣਾਹਠ।
ਨੰਬਰ ਅਮਰ ਪੀ ਬੀ ਏ, ਠੀਕ ਹੈ ਜੀ, ਅਠਾਸੀ ਉਨਾਹਠ, ਠੀਕ ਹੈ ਜੀ। ਤੇ ਟਾਇਰ ਬਾਈ ਪਿਛਲੇ ਤੇਰਾਂ ਦੇ ਪਾਏ ਹੋਏ ਆ ਜੀ ਬੀਕੇਟੀ ਦੇ।
ਬੀਕੇਟੀ ਦੇ ਚਾਰੇ ਟਾਇਰ
ਹਾਂਜੀ, ਟਾਇਰ ਤਕਰੀਬਨ ਮੰਨ ਕੇ ਚਲੋ, ਹਾਂ ਹਾਂਜੀ, ਸੱਤਰ ਪਝੱਤਰ ਪੈਸੇ ਹੈਗੇ ਚਾਰੇ ਟਾਇਰ।
ਸੱਤਰ ਪੈਂਹਠ ਸੱਤਰ ਪੈਸੇ ਹੈਗੇ ਜੀ।
ਠੀਕ ਹੈ ਜੀ। ਤੇ ਇਹਦੇ 'ਚ ਐਂ ਦੱਸੋ ਤੁਸੀਂ ਇਹਦਾ ਚੇਂਜ ਚੇਂਜ ਕਿਆ ਕਿਆ ਕਰਾਇਆ ਬਾਈ? ਤੇ ਮੂਹਰੇ ਦੇਖੋ ਬਾਈ, ਮੱਥਾ ਬਹੁਤ ਸੋਹਣਾ ਟਰੈਕਟਰ।
ਇਹਦਾ ਦੇਖੋ, ਹੈੱਡਲਾਈਟਾਂ ਤੇ ਸ਼ੁਰੂ ਹੋ ਗਿਆ, ਅੰਦਰ ਰੇਡੀਏਟਰ, ਇੰਜਣ, ਗੇਅਰ ਇਹ ਹੁਣ ਪੰਜ ਵਾਲਾ ਹੈ ਬੈਕ ਸਮੇਤ।
ਠੀਕ ਹੈ ਜੀ। ਚਾਰ ਗੇਅਰ ਵਾਲਾ ਗੇਅਰ ਲਾਇਆ ਬਾਈ। ਹਾਂ, ਆਹ ਦੇਖੋ, ਇਹਦਾ ਗੇਅਰ ਬਕਸਾ ਚੇਂਜ ਆ।
ਹਾਂਜੀ, ਤੇ ਸਲੈਂਸਰ ਇਹਦਾ ਕੰਪਨੀ ਦਾ। ਹਾਂਜੀ, ਤੇ ਆਹ ਅੱਠ ਸੌ ਪਚਵੰਜਾ ਵਾਲਾ ਲਾਇਆ
ਠੀਕ ਹੈ ਜੀ। ਏਅਰ ਕਲਿੰਡਰ।
ਏਅਰ ਕਲੀਨਰ, ਤੇ ਸੀਟ ਨਵੀਂ ਪਾਈ ਆ, ਇੱਕ ਸਾਲ ਇਹ ਹੋਇਆ ਸੀਟ ਪਾਈ ਨੂੰ, ਹੁਣ
ਠੀਕ ਹੈ ਜੀ। ਬਾਈ ਸੀਟ ਵੀ ਦੇਖੋ, ਸੀਟ ਵੀ ਬਾਈ ਹਾਲੈਂਡ ਵਾਲੀ ਪਾਈ ਹੋਈ ਬੜੀ।
ਨਵੀਂ ਆ ਸੀਟ।
ਠੀਕ ਹੈ ਜੀ। ਬਾਕੀ ਮੀਟਰ ਮੂਟਰ ਦੇਖੋ ਸਾਰੇ ਨਵੇਂ ਪਏ ਹੋਏ।
ਮੀਟਰ ਚੱਲਦੇ ਆ,
ਠੀਕ ਹੈ ਜੀ। ਤੇ ਸਟੀਅਰਿੰਗ ਦੇਖੋ, ਠੀਕ ਆ।
ਮੀਟਰ ਚੱਲਦੇ ਆ,
ਗੇਅਰ ਬਾਈ ਇਹਨੂੰ ਚਾਰ ਗੇਅਰ ਵਾਲਾ, ਇੱਕ ਬੈਕ, ਟੋਟਲ ਪੰਜ ਗੇਅਰ ਵਾਲਾ ਬੜਾ ਗੇਅਰ ਲੱਗਿਆ। ਪਹਿਲਾਂ ਇਹ ਤਿੰਨ ਗੇਅਰਾਂ 'ਚ ਆਏ ਹੋਏ ਆ। ਠੀਕ ਹੈ ਜੀ। ਬਾਕੀ ਇਧਰੋਂ ਟਰੈਕਟਰ ਦੀ ਲੁੱਕ ਚੈੱਕ ਕਰੋ। ਮੰਨ ਕੇ ਚਲੋ ਬਾਈ ਟਾਇਰ ਕੋਈ ਨਹੀਂ ਪਾਉਂਦਾ ਇਹਨਾਂ ਮਾਡਲਾਂ ਨੂੰ। ਟਾਇਰ ਪਿਛਲੇ ਟਾਇਰ ਦਾ ਮੰਨ ਕੇ ਚਲੋ ਪਝੱਤਰ ਤੋਂ ਅੱਸੀ ਪੈਸੇ ਆ, ਮੁਰਲੇ ਟਾਇਰ ਵੀ ਇੰਨੇ ਕੁ ਆ। ਬੀਕੇਡੀ ਦੇ ਟਾਇਰ ਆ ਬਾਈ ਕਮਾਂਡਰ ਦੇ। ਠੀਕ ਹੈ ਜੀ।
ਟਰੈਕਟਰ ਚਲਾਉਂਦੇ ਆ। ਆਹ ਹੁੱਕ ਇਹਦੀ ਹੈਵੀ ਲਵਾਈ ਆ ਗੰਨੇ ਵਾਲੀ, ਤੇ ਪੁਲੀ ਦੀ ਸ਼ਾਫਟ ਹੈ ਜੀ।
ਤੇ ਪਿੱਛੋਂ ਚੈੱਕ ਕਰ ਲਓ ਇਹ।
ਆ ਅਸੀਂ ਵੱਡੇ ਦੰਦੇ ਵਾਲੀ ਪਾਈ ਆ ਇਹਨੂੰ, ਆਮ ਵੈਸੇ ਬਰੀਕ ਦੰਦੇ ਵਾਲੀ ਆਉਂਦੀ ਹੈ, ਲੇਕਿਨ ਸਾਰੇ ਨਵਾਂ ਜੀ, ਨਵਾਂ।
ਹਾਂਜੀ, ਬਰੀਕ ਚ ਆਉਂਦੀ ਆ। ਮੈਂ ਕਹਿੰਦਾ ਲਿੰਕਾਂ ਲੁੰਕਾਂ ਵੀ ਨਵੀਆਂ ਨਾ।
ਇਹ ਤਿੰਨ ਸਾਲ ਹੋਏ ਸਮਾਨ ਪਾਏ ਨਵਾਂ, ਸਾਰੇ ਥੱਲੇ ਤੇ ਲੈ ਕੇ ਸਾਰੇ ਜੈਕ ਜੁਕ ਨਵੇਂ।
ਠੀਕ ਹੈ, ਠੀਕ ਹੈ ਜੀ। ਬਾਈ ਆ ਵੀ ਨਵੀਆਂ ਲੱਗੀਆਂ ਵੀਆਂ, ਆਹ ਲਿੰਕਾਂ ਵੀ।
ਹਾਂਜੀ
ਠੀਕ ਹੈ ਜੀ। ਹੁੱਕ ਦੇਖੋ ਨਵੀਂ ਲੱਗੀ ਹੋਈ ਹੈ ਜੀ। ਤੇ ਆ ਵੀ ਸਾਰੇ ਸਮਾਨ ਨਵਾਂ ਪਾਇਆ ਹੋਇਆ।
ਹਾਂਜੀ ਹਾਂਜੀ ਇਹ ਨਵੇਂ ਕੰਮ ਕਰ ਰਹੇ ਹਾਂ।
ਠੀਕ ਹੈ ਜੀ। ਬਾਕੀ ਮਰਾੜ ਮਰੂੜ ਵਧੀਆ ਪਏ ਆ ਬਾਈ, ਚੈੱਕ ਕਰ ਲਓ।
ਨਹੀਂ ਜੀ ਨਹੀਂ, ਨਵਾਂ।
ਤੇ ਬਾਕੀ ਅੰਕਲ ਨੇ ਕਹਿੰਦੇ ਪੂਰੀ ਤਸੱਲੀ ਆ ਬਾਈ ਟਰੈਕਟਰ ਦੀ। ਜਿਹਨੇ ਲੈਣਾ ਹੋਇਆ ਕੋਈ ਦੇਖ ਲਿਓ ਟਰੈਕਟਰ ਆਪਣੇ ਕੋਲ ਵਿੱਚ ਕੱਟਿਆ ਆਪਾਂ ਨੇ ਟਰੈਕਟਰ ਇਹ। ਚਲਾਈ ਚਲੂਈ ਬਹੁਤ ਸੋਹਣੀ ਆ ਟਰੈਕਟਰ ਦੀ, ਐਲ ਪ੍ਰੈਸ਼ਰ ਬਲੋ ਬਲੂ ਨਹੀਂ ਹੈਗੀ ਟਰੈਕਟਰ ਦੀ। ਕੋਈ ਮੇਰਾ ਵੀਰ ਹਰਾ ਸਵਰਾਜ ਲੈਣ ਦਾ ਚਾਹਵਾਨ ਹੋਇਆ ਤਾਂ ਆਪਾਂ ਨੇ ਅੰਕਲ ਜੀ ਦਾ ਟਰੈਕਟਰ ਵਿੱਚ ਕੱਟਿਆ, ਆਪਣੇ ਨਾਲ ਗੱਲਬਾਤ ਕਰ ਸਕਦਾ ਜੀ। ਤੇ ਜੇ ਗੱਲ ਕਰੋਗੇ ਆਪਾਂ ਇਹਦੀ ਮੁੱਲ ਦੀ ਤਾਂ ਇੱਕ ਲੱਖ ਤੀਹ ਹਜ਼ਾਰ ਰੁਪਈਆ ਮੁੱਲ ਆ। ਬਾਕੀ ਮੌਕੇ ਤੇ ਜੋ ਵੀ ਹੋਊਗਾ ਮਾਨਦਾਨ ਆਪਾਂ ਕਰ ਦਾਂਗੇ ਬੰਦੇ ਦਾ ਮੌਕੇ ਤੇ ਜੀ। ਠੀਕ ਆ। ਤੇ ਮਾਡਲ ਬੇਸ਼ੱਕ ਪੁਰਾਣਾ ਪਰ ਪੈਸੇ ਲਾਏ ਹੋਏ ਬਾਈ ਟਰੈਕਟਰ ਤੇ, ਹਰੇਕ ਸਮਾਨ ਚੀਜ਼ਾਂ ਤੁਹਾਨੂੰ ਦੱਸਿਆ, ਰੇਡੀਏਟਰ ਤੱਕ ਵੀ ਨਵਾਂ ਪਾਇਆ ਬਾਈ ਟਰੈਕਟਰ ਦਾ। ਠੀਕ ਹੈ ਜੀ।
ਤੇ ਗੇਅਰ ਬਹੁਤ ਵਧੀਆ ਲੱਗਿਆ, ਗੇਅਰ ਦੀ ਟਰੈਕਟਰ ਦੀ ਚਲਾਈ ਚਲੂਈ ਬਹੁਤ ਸੋਹਣੀ ਆ, ਆਵਾਜ਼ ਬੂਝ ਨਹੀਂ ਹੈਗੀ ਭੋਰਾ ਵੀ ਟਰੈਕਟਰ ਦੀ। ਜਿਹੜੀ ਸਿਫਤ ਹੈਗੀ ਆ ਉਹ ਆਪਾਂ ਦੱਸਾਂਗੇ, ਕਿਉਂਕਿ ਮੈਂ ਆਪ ਟਰੈਕਟਰ ਦੇਖਿਆ ਚਲਾ ਕੇ। ਜਿਹੜੀ ਆ ਸੀਟ ਹੈ ਜਿਹੜੀ ਬਾਈ, ਆ ਸੀਟ ਹਾਲੈਂਡ ਵਾਲੀ, ਇਹ ਸੀਟ ਦੇ ਉੱਤੇ ਮੇਰੇ ਹਿਸਾਬ ਨਾਲ ਪੰਜ ਹਜ਼ਾਰ ਦੇ ਕਰੀਬ ਹੋਊਗੀ। ਇਹ ਕੋਈ ਸ਼ੌਕੀਨ ਬੰਦਾ ਹੀ ਪਾਉਂਦਾ, ਹਰੇਕ ਬੰਦਾ ਨਹੀਂ ਪਾਉਂਦਾ ਹੈਗਾ। ਤੇ ਬਾਕੀ ਆਪਾਂ ਨੇ ਦਿੱਤਾ ਬਾਈ ਇਹਨਾਂ ਨੂੰ ਤੀਹ ਸੱਠ, ਚਾਰ ਸਪੀਡਾਂ ਦੇ, ਚਾਰ ਸਪੀਡਾਂ ਵਾਲਾ ਟਰੈਕਟਰ। ਤੇ ਕੱਲ੍ਹ ਵੀ ਆਪਾਂ ਦਿੱਤਾ ਸੀ ਟਰੈਕਟਰ ਇੱਕ, ਤੇ ਦੋ ਟਰੈਕਟਰ ਦਿੱਤੇ ਆਪਾਂ ਨੇ, ਇੱਕ ਟਰੈਕਟਰ ਆਪਾਂ ਹੋਰ ਦੇਣਾ ਜੀ। ਮਹਾਰਾਜ ਸੁੱਖ ਰੱਖੇ, ਦੋ ਤਿੰਨ ਪਾਰਟੀਆਂ ਆਪਣੇ ਕੋਲ ਹੋਰ ਚੱਲਦੀਆਂ ਨੇ ਨਵੇਂ ਵਾਲੀਆਂ। ਪਿਛਲੇ ਮਹੀਨੇ ਵੀ ਆਪਾਂ ਨੇ ਗਿਆਰਾਂ ਬਾਰਾਂ ਟਰੈਕਟਰ ਵੇਚੇ, ਇਸ ਮਹੀਨੇ ਵੀ ਸਾਨੂੰ ਉਮੀਦ ਹੈਗੀ ਵੀ ਆਪਾਂ ਦਸ ਤੋਂ ਬਾਰਾਂ ਟਰੈਕਟਰ ਵੇਚ ਵੇਚ ਦੇਣੇ ਆ। ਤੇ ਬਾਕੀ ਸੇਮ ਬਾਈ, ਜੋ ਵੀ ਆਪਾਂ ਨੇ ਕੱਲ੍ਹ ਵਾਲੇ ਬਲੌਗ ਦੱਸੇ, ਸੇਮ ਉਹੀ ਟਰੈਕਟਰ ਹੈ। ਉਹ ਦਿੱਤਾ ਸੀ ਆਪਾਂ ਨੇ ਤੀਹ ਪਚਵੰਜਾ, ਇਹ ਹੈਗਾ ਤੀਹ ਸੱਠ ਡੀ I H T. ਇਹਦੇ 'ਚ ਮਾੜਾ ਮੋਟਾ ਫਰਕ ਹੈਗਾ ਬਾਈ, ਰੇਟ ਦਾ ਤਕਰੀਬਨ ਪੰਦਰਾਂ ਕੁ ਹਜ਼ਾਰ ਦਾ ਡਿਫਰੈਂਸ ਹੈਗਾ ਇਹਨਾਂ ਦੋਨਾਂ ਟਰੈਕਟਰਾਂ ਦਾ। ਬਾਕੀ ਟਰੈਕਟਰ ਸੇਮ ਆ ਲਗਭਗ। ਟਾਇਰ ਇਹਨੂੰ ਵੀ ਐਮ ਆਰ ਐਫ ਸ਼ਕਤੀ ਪਲੱਸ ਦੇ ਆ, ਮੁੱਢਲੇ ਟਾਇਰ ਸੱਤ ਪੰਜਾਹ ਦੇ ਆ। ਆ ਇਹਨੂੰ ਫੋਰ ਸਪੀਡ ਵਾਲਾ ਗੇਅਰ ਲੱਗਿਆ ਵਾ, ਜਿਹਨੂੰ ਆਪਾਂ ਸਪੈਸ਼ਲ ਗੇਅਰ ਕਹਿ ਦਿੰਦੇ ਆ, ਠੀਕ ਹੈ ਜੀ। ਤੇ ਬਾਕੀ ਹੋਰ ਪਿੱਛੋਂ ਤੁਹਾਨੂੰ ਦਿਖਾ ਦਿੰਦੇ ਆ ਲਿਫਟ, ਬਾਈ ਸੌ ਕੇ ਜੀ ਦੀ ਲਿਫਟ ਕੈਪੈਸਿਟੀ ਇਹਦੀ। ਇਹ ਹੁਣ ਨਵੇਂ ਮਾਡਲ ਆ ਸਾਰਿਆਂ ਦੀ ਬਾਈ ਸੌ ਕੇ ਜੀ ਲਿਫਟ ਕੈਪੈਸਿਟੀ ਆਈ ਹੈ ਬਾਈ ਇਹਦੇ ਵਿੱਚ। ਡਬਲ ਡਿਸਟ੍ਰੀਬਿਊਟਰ ਨਾਲ ਆ, ਹੈਵੀ ਹੁੱਕ 'ਚ ਹੈ, ਡੰਡਾ ਫੱਟੀ ਸਾਰਾ ਕੁਝ ਨਾਲ ਆ ਜੀ, ਠੀਕ ਆ। ਆਹ ਲਾਈਟਾਂ ਨਵੇਂ ਮਾਡਲ 'ਚ ਆ ਰਹੀਆਂ ਹੁਣ, ਪਹਿਲਾਂ ਲਾਈਟਾਂ ਦੂਜੀਆਂ ਹੁੰਦੀਆਂ ਸੀ, ਹੁਣ ਇਹਨੂੰ ਐਲ ਈ ਡੀ ਲਾਈਟਾਂ ਆ ਗਈਆਂ, ਠੀਕ ਹੈ ਜੀ। ਬਾਕੀ ਆਹ ਸਟੈਪ ਇਹਨੂੰ ਦੋਨੇ ਪਾਸੇ, ਉੱਧਰ ਵੀ ਇੱਧਰ ਵੀ ਹੈਗੇ। ਚਲੋ ਬਾਈ, ਸਾਡਾ ਅੱਜ ਛੋਟਾ ਮਾਲਕ ਵੀ ਆਇਆ ਹੋਇਆ, ਮਾਮੇ ਦਾ ਮੁੰਡਾ ਮੇਰੇ ਦਾ। ਹੋਰ ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਇਹ ਸਾਡਾ ਵੀਰ ਕਿਸੇ ਗੁੱਸਾ ਕਰ ਲਵੇ ਜਾਂ ਗਿੱਲਾ ਕਰ ਲਵੇ ਬਾਈ, ਇਹ ਕਿਆ ਕਰਦਾ, ਇੱਕ ਦੋ ਦਿਨ ਆਉਂਦਾ ਫਿਰ ਇੱਕ ਫਿਰ ਇੱਕ ਦਿਨ ਰੈਸਟ ਕਰ ਲੈਂਦਾ ਇਹ, ਠੀਕ ਹੈ। ਪਤਾ ਨਹੀਂ ਬਾਈ ਦੂਰ ਕਰਕੇ ਆਉਂਦਾ, ਐਂ ਕਰਦਾ ਪਤਾ ਨਹੀਂ ਕਾਹਤੇ। ਤੇ ਇਹ ਮੈਨੂੰ ਕਹਿ ਦਿੰਦਾ ਵੀਰੇ ਮੈਂ ਐਂ ਕਰੂੰਗਾ ਰੋਜ਼।
ਆ ਗਿਆ ਅੱਜ, ਅੱਜ ਆ ਤਾਂ ਗਿਆ।
ਹੈਂ, ਅੱਜ ਤਾਂ ਆ ਗਿਆ, ਛੁੱਟੀਆਂ ਬਹੁਤ ਮਾਰਦਾ ਤੂੰ।
ਸ਼ਨੀਵਾਰ ਐਤਵਾਰ ਤਾਂ
ਲੈ ਅਸੀਂ ਬਾਈ ਕਿਵੇਂ ਐਤਵਾਰ ਨੂੰ ਵੀ ਆਉਂਦੇ ਆ।
ਚੱਲ
ਚਲੋ ਬਾਈ ਇਹ ਥੋੜਾ ਜਿਹਾ ਫਿਰ ਫਰਕ ਰਹਿ ਵੀ ਜਾਂਦਾ ਇੰਨਾ ਕੁ। ਹੋਰ ਠੀਕ ਆ, ਚੱਲ ਵਧੀਆ ਬਾਈ, ਆਏ ਘਰ ਰੋਜ਼ ਯਾਰ।
ਠੀਕ ਹੈ। ਹਾਂ ਆਉਂਦਾ।
ਹਾਂ, ਇਹ ਬੰਦਾ ਬਹੁਤ ਘੈਂਟ ਆ ਬਾਈ, ਸਾਊ ਆ ਮੁੰਡਾ ਵਿਚਾਰਾ ਬਹੁਤ। ਤੇ ਲੋ ਜੀ ਬਾਈ, ਚੱਲੇ ਜੀ ਆਪਣਾ ਇੰਡੋ ਫਾਰਮ ਤੀਹ ਸੱਠ। ਲੈ ਮੁਬਾਰਕਾਂ ਜੀ ਬਾਈ।